ਜਦੋਂ ਆਪਾਂ ਪਿੰਡ ਤੋਂ ਬਾਹਰ ਨੂੰ ਜਾਂਦੇ ਹਾਂ ਤਾਂ ਤੁਸੀਂ ਇਸ ਸਾਈਡ ਦੇ ਉੱਤੇ ਵੀ ਡਿਜ਼ਾਈਨ ਦੇਖ ਸਕਦੇ ਹੋ, ਤੇ ਜਦੋਂ ਆਪਾਂ ਬਾਹਰੋਂ ਪਿੰਡ ਦੇ ਵਿੱਚ ਐਂਟਰ ਹੁੰਦੇ ਹਾਂ ਤਾਂ ਇਹਦੀ ਇੱਕ ਸਾਈਡ ਤੋਂ ਡਿਜ਼ਾਈਨ ਆ ਜਾਂਦਾ, ਇੱਕ ਫਰੰਟ ਤੋਂ, ਤੇ ਤਿੰਨਾਂ ਤਰਫਾਂ ਤੋਂ ਡਿਜ਼ਾਈਨ ਰੱਖਣ ਦੀ ਕੋਸ਼ਿਸ਼ ਕੀਤੀ ਗਈ ਆ। ਸੱਠ ਹਜ਼ਾਰ ਇੱਟ ਇਹਦੇ 'ਚ ਲੱਗੀ ਆ ਜੀ ਤੇ ਚਾਰ ਲੱਖ ਰੁਪਏ ਦਾ ਇੱਟਾਂ ਇੱਟਾਂ ਦਾ ਖਰਚਾ ਹੈਗਾ। ਇਸ ਕੋਠੀ ਦੇ ਵਿੱਚ ਜਿਹੜਾ ਦੋਸਤੋ ਟੂਟੀਆਂ ਦਾ ਕੰਮ ਹੋਇਆਗਾ, ਉਹ ਆਸ਼ੀਰਵਾਦ ਕੰਪਨੀ ਦਾ ਹੋਇਆਗਾ। ਉਹ ਪਾਈਪਾਂ ਵਗੈਰਾ ਸਾਰਾ ਕੁਝ ਅੰਦਰ ਪੈ ਚੁੱਕੀਆਂ ਨੇ ਤੇ ਟੂਟੀਆਂ ਦਾ ਜਿਹੜਾ ਬਾਹਰਲਾ ਸਮਾਨ ਹੈਗਾ ਉਹ ਰਹਿੰਦਾ ਗਾ। ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦਾ ਉਹ ਖਰਚਾ ਹੈਗਾ ਦੋਸਤੋ। ਲੌਬੀ ਦਾ ਏਰੀਆ ਚੌਦਾਂ ਬਾਏ ਸਤਾਈ ਦਾ ਦੋਸਤੋ, ਠੀਕ ਹੈ ਜੀ। ਇਹ ਇੱਧਰ ਨੂੰ ਚੌਦਾਂ ਫੁੱਟ ਆ ਤੇ ਮਗਰ ਨੂੰ ਸਤਾਈ ਫੁੱਟ ਆ। ਜਿਹੜੀ ਇਹ ਕਜ਼ਾਰੀਆ ਦੀ ਟਾਇਲ ਲੱਗੀ ਆ ਦੋਸਤੋ, ਇਹਦਾ ਸਾਈਜ਼ ਹੈਗਾ ਚਾਰ ਬਾਏ ਦੋ ਦਾ ਤੇ ਇੱਥੇ ਇਹਦੀ ਚੌੜਾਈ ਰਹਿ ਜਾਂਦੀ ਹੈ ਜੀ ਦਸ ਫੁੱਟ ਤੇ ਲੰਬਾਈ ਰਹਿ ਜਾਂਦੀ ਹੈ ਕਿ ਚੌਦਾਂ ਫੁੱਟ ਲੌਬੀ ਦੀ। ਕੋਠੀ ਦੇ ਵਿੱਚ ਜਿਹੜਾ ਬਿਜਲੀ ਦਾ ਕੰਮ ਹੋਇਆਗਾ ਉਹ ਹੈਵਲ ਕੰਪਨੀ ਦਾ ਹੋਇਆਗਾ ਤੇ ਇਹਦੇ 'ਚ ਸਾਰੀਆਂ ਜਿਹੜੀਆਂ ਸੁੱਚਾਂ ਵਗੈਰਾ ਸਾਰਾ ਕੰਮ ਹੋ ਚੁੱਕਿਆ, ਤਕਰੀਬਨ ਇੱਕ ਲੱਖ ਸੱਠ ਹਜ਼ਾਰ ਦਾ ਕੰਮ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਨੌਂ ਬਾਈ ਛੇ ਦਾ ਬਾਥਰੂਮ ਆ ਜੀ, ਕਾਫੀ ਸੋਹਣਾ ਅੰਦਰ ਕੰਮ ਹੋਇਆ ਹੈਗਾ। ਇਸ ਕੋਠੀ ਦੇ ਵਿੱਚ ਜਿਹੜਾ ਸਰੀਆ ਦੋਸਤੋ ਉਹ ਪੰਜਾਹ ਕੁ ਕੁਆਂਟਲ ਆਇਆ ਹੈਗਾ। ਹਾਂਜੀ ਦੋਸਤੋ, ਕੀ ਹਾਲ ਨੇ? ਦੋਸਤੋ, ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਡੀਆਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਉਨੱਤੀ ਸੌ ਸਕੁਅਰ ਫੀਟ ਦੇ ਵਿੱਚ ਕਲਾਸਿਕ ਟੱਚ ਦੀ ਬਣੀ ਬੜੀ ਹੀ ਸ਼ਾਨਦਾਰ ਕੋਠੀ ਲੈ ਕੇ ਹਾਜ਼ਰ ਹਾਂ ਜੀ। ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਜਾਣਾਂਗੇ ਕਿ ਇਸ ਕੋਠੀ ਨੂੰ ਬਣਾਉਣ ਦੇ ਉੱਤੇ ਕਿੰਨਾ ਇੱਟ, Cement, ਸਰੀਆ, ਬਜਰੀ ਤੇ ਟੋਟਲ ਕਿੰਨਾ ਖਰਚਾ ਆਏਗਾ। ਬਿਨਾਂ ਕਿਸੇ ਝੂਠ ਤੂਫਾਨ ਤੋਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਤੁਹਾਡਾ ਕੋਈ ਭੈਣ ਭਰਾ, ਰਿਸ਼ਤੇਦਾਰ ਕੋਠੀ ਬਣਾਉਣ ਦੇ ਬਾਰੇ ਸੋਚ ਰਿਹਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸੱਜਣੋ, ਇਹ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ ਆ ਗਈ, ਗੱਲ ਕਰੀਏ ਇਸ ਦੇ ਫਰੰਟ ਐਲੀਵੇਸ਼ਨ ਦੀ ਡਿਜ਼ਾਈਨ ਦੀ, ਇਹਨੂੰ ਬੜੀ ਹੀ ਖੂਬਸੂਰਤੀ ਦੇ ਨਾਲ ਤੇ ਸਿੰਪਲ ਜਿਹੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈਗਾ। ਜਦੋਂ ਆਪਾਂ ਪਿੰਡ ਤੋਂ ਬਾਹਰ ਨੂੰ ਜਾਂਦੇ ਹਾਂ ਤਾਂ ਤੁਸੀਂ ਇਸ ਸਾਈਡ ਦੇ ਉੱਤੇ ਵੀ ਡਿਜ਼ਾਈਨ ਦੇਖ ਸਕਦੇ ਹੋ, ਤੇ ਜਦੋਂ ਆਪਾਂ ਬਾਹਰੋਂ ਪਿੰਡ ਦੇ ਵਿੱਚ ਐਂਟਰ ਹੁੰਦੇ ਹਾਂ ਤਾਂ ਇਹਦੀ ਇੱਕ ਸਾਈਡ ਤੋਂ ਡਿਜ਼ਾਈਨ ਆ ਜਾਂਦਾ, ਇੱਕ ਫਰੰਟ ਤੋਂ, ਤੇ ਤਿੰਨਾਂ ਤਰਫਾਂ ਤੋਂ ਡਿਜ਼ਾਈਨ ਰੱਖਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਡਿਜ਼ਾਈਨ ਬੜਾ ਪਿਆਰਾ ਤੁਸੀਂ ਦੇਖ ਸਕਦੇ ਹੋ ਜੀ, ਪੋਰਚ ਬਣਾਇਆ ਗਿਆ। ਦੋਸਤੋ, ਇਸ ਟਾਈਮ ਮੈਂ ਖੜਾ ਹਾਂ ਪੋਰਚ ਦੇ ਵਿੱਚ ਤੇ ਜਿਹੜਾ ਪੋਰਚ ਦਾ ਸਾਈਜ਼ ਹੈ ਇਹ ਪੰਦਰਾਂ ਬਾਈ ਪੰਦਰਾਂ ਦਾ ਗਾ ਤੇ ਇਸ ਦੇ ਵਿੱਚ ਗ੍ਰੇਨਾਈਟ ਯੂਜ਼ ਕੀਤਾ ਗਿਆ ਹੈਗਾ ਤੇ ਸਵਾ ਤਿੰਨ ਫੁੱਟ ਦੇ ਸਾਈਜ਼ ਦਾ ਇਹਦੇ ਵਿੱਚ ਗ੍ਰੇਨਾਈਟ ਲੱਗਿਆ ਜੀ। ਜੇ ਗੱਲ ਕਰੀਏ ਦੋਸਤੋ ਇਸ ਕੋਠੀ ਨੂੰ ਬਣਾਉਣ ਦੇ ਉੱਤੇ ਟੋਟਲ ਕਿੰਨੀ ਇੱਟ ਲੱਗੀ ਆ, ਸੱਠ ਹਜ਼ਾਰ ਇੱਟ ਇਹਦੇ 'ਚ ਲੱਗੀ ਆ ਜੀ ਤੇ ਚਾਰ ਲੱਖ ਰੁਪਏ ਦਾ ਇੱਟਾਂ ਇੱਟਾਂ ਦਾ ਖਰਚਾ ਹੈਗਾ। ਗੱਲ ਕਰੀਏ ਇਸ ਕੋਠੀ ਦੇ ਵਿੱਚ Cement ਦੇ ਗੱਟੇ ਕਿੰਨੇ ਕੁ ਲੱਗ ਚੁੱਕੇ ਨੇ, ਗਿਆਰਾਂ ਸੌ ਗੱਟਾ ਲੱਗ ਚੁੱਕਿਆ ਜੀ। ਆਮ ਕੋਠੀ ਦੇ ਵਿੱਚ ਅਕਸਰ ਸੱਤ ਸਾਢੇ ਸੱਤ ਸੌ ਗੱਟਾ ਲੱਗ ਜਾਂਦਾ Cement the, but ਇੱਥੇ ਗਿਆਰਾਂ ਸੌ ਲੱਗਣ ਦਾ ਕਾਰਨ ਇਹ ਆ ਕਿਉਂਕਿ ਇਹਦੇ ਤਿੰਨੇ ਤਰਫੇ ਡਿਜ਼ਾਈਨ ਸੀਗਾ, ਇਹ ਤੇ ਦੂਰਾ ਦੋ ਵਾਰ Plaster ਕਰਕੇ ਫਿਰ ਇਹਦੇ 'ਚ ਸਾਰੀ ਸਾਰੀ ਡਿਜ਼ਾਈਨਿੰਗ ਕੱਟੀ ਗਈ ਹੈ ਜੀ। ਜੇ ਗੱਲ ਕਰੀਏ Cement ਦੇ ਖਰਚੇ ਦੀ ਦੋਸਤੋ, Cement ਦੇ ਉੱਤੇ ਚਾਰ ਲੱਖ ਚਾਲੀ ਕੁ ਹਜ਼ਾਰ ਰੁਪਏ ਦਾ ਖਰਚਾ ਆਇਆ ਹੈਗਾ ਜੀ ਤੇ ਏ ਸੀ ਸੀ ਗੋਲਡ ਕੰਪਨੀ ਦਾ Cement ਵਰਤਿਆ ਗਿਆ। ਤੇ ਤੁਹਾਨੂੰ ਐਂਡ ਦੇ ਉੱਤੇ ਆਪਾਂ ਟੋਟਲ ਖਰਚਾ ਵੀ ਦੱਸਾਂਗੇ ਤੇ ਆਓ ਤੁਹਾਨੂੰ ਅੰਦਰੋਂ ਵੀ ਆਪਾਂ ਦਿਖਾਉਣੇ ਆ ਕੋਠੀ। ਤੇ ਦੋਸਤੋ, ਇਸ ਟਾਈਮ ਤੁਸੀਂ ਦੇਖ ਸਕਦੇ ਹੋ ਆਪਾਂ ਬਿਲਕੁਲ ਨੇੜੇ ਪਹੁੰਚ ਚੁੱਕੇ ਆਂਗੇ welcome entry ਦੇ। ਇਹ ਵੀਰ ਹੋਣਾ ਦੀ welcome entry ਆ ਤੇ ਇੱਥੇ ਇਹ ਜਿਹੜੀਆਂ ਚੁਗਾਠਾਂ ਲੱਗੀਆਂ ਨੇ ਜੀ, ਐਸ ਵੀ ਵੁੱਡਸ ਕੰਪਨੀ ਦੇ ਲੱਗੀਆਂ ਨੇ, ਕਿਉਂਕਿ ਇਹ ਕੋਠੀ ਖੇਤਾਂ ਦੇ ਵਿੱਚ ਬਣੀ ਹੋਈ ਆ ਬਾਹਰ-ਬਾਹਰ ਤੇ ਇੱਥੇ ਸਿਉਂਕ ਦੀ ਬਹੁਤ ਸਮੱਸਿਆ, ਤੇ ਇਸ ਚੁਗਾਠ ਦੀ ਪੱਚੀ ਸਾਲ ਦੀ ਗਰੰਟੀ ਆਉਂਦੀ ਆ। ਇਹਨੂੰ ਸਿਉਂਕ ਨਹੀਂ ਲੱਗਦੀ, ਪਾਣੀ 'ਚ ਖਰਾਬ ਨਹੀਂ ਹੁੰਦੀ, ਕੋਈ ਅੱਗ ਦਾ ਖਤਰਾ ਨਹੀਂ। ਤੇ ਇਹ ਸਾਰੀ ਕੋਠੀ ਦੇ ਵਿੱਚ ਇਹ ਚੁਗਾਠਾਂ ਦੇ ਉੱਤੇ ਬਣਾ ਕੇ ਫਿੱਟ ਕਰਕੇ ਖਰਚਾ ਦੋ ਲੱਖ ਰੁਪਏ ਦਾ ਆਏਗਾ। ਜਿਵੇਂ ਆਪਾਂ ਲੱਕੜ ਲਿਆਉਣੇ ਆ, ਪਹਿਲਾਂ ਲੱਕੜ ਨੂੰ ਸਾਲ ਛੇ ਮਹੀਨੇ ਸੁਕਾਉਣਾ ਕਰਨਾ ਪੈਂਦਾ ਗਾ, ਇਹਦੇ 'ਚ ਇਦਾਂ ਦਾ ਕੋਈ ਸੀਨ ਨਹੀਂ ਹੈਗਾ, ਤੁਸੀਂ ਮੌਕੇ ਤੇ ਲਿਆਓ ਤੇ ਫਿੱਟ ਕਰੋ। ਤੇ ਇਸ ਟਾਈਮ ਦੋਸਤੋ ਤੁਸੀਂ ਦੇਖ ਸਕਦੇ ਹੋ ਆਪਾਂ ਕੋਠੀ ਦੇ ਅੰਦਰ ਆ ਚੁੱਕੇ ਹਾਂ ਤੇ ਇਸ ਦੇ ਵਿੱਚ ਪੰਜ ਕਮਰੇ ਨੇ ਜੀ। ਤੇ ਬਿਲਕੁਲ ਆਹ ਸਾਹਮਣੇ ਤੁਸੀਂ ਮੇਰੇ ਲੌਬੀ ਦਾ ਏਰੀਆ ਦੇਖ ਰਹੇ ਹੋਵੋਗੇ ਤੇ ਲੌਬੀ ਦਾ ਤੁਹਾਨੂੰ ਮੈਂ ਏਰੀਆ ਵੀ ਦੱਸ ਦਿੰਦਾ ਕਿੰਨਾ ਹੈਗਾ। ਲੌਬੀ ਦਾ ਏਰੀਆ ਚੌਦਾਂ ਬਾਏ ਸਤਾਈ ਦਾ ਦੋਸਤੋ, ਠੀਕ ਹੈ ਜੀ। ਇਹ ਇੱਧਰ ਨੂੰ ਚੌਦਾਂ ਫੁੱਟ ਆ ਤੇ ਮਗਰ ਨੂੰ ਸਤਾਈ ਫੁੱਟ ਆ। ਤੇ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਗਾ ਰੇਤੇ ਦੇ ਦੋ ਟਰਾਲੇ ਆ ਚੁੱਕੇ ਹੈਗੇ ਤੇ ਉਹਨਾਂ ਦੇ ਉੱਤੇ ਕਿੰਨਾ ਖਰਚਾ ਆਇਆਗਾ ਮੈਂ ਤੁਹਾਨੂੰ ਉਹ ਵੀ ਦੱਸਣ ਜਾ ਰਿਹਾ ਹਾਂਗਾ। ਦੋਸਤੋ, ਪਚਾਨਵੇਂ ਹਜ਼ਾਰ ਦਾ ਰੇਤਾ ਆ ਚੁੱਕਿਆ ਹੈਗਾ ਇਸ ਕੋਠੀ ਨੂੰ ਬਣਾਉਣ ਦੇ ਲਈ। ਕਿਚਨ ਆ ਜਾਂਦੀ ਹੈਗੀ ਤੇ ਆਓ ਤੁਹਾਨੂੰ ਕਿਚਨ ਵੀ ਦਿਖਾਉਣੇ ਹੈਗੇ, ਹਜੇ ਕੰਮ ਚੱਲ ਰਿਹਾ ਹੈਗਾ। ਇੱਧਰ ਸਾਡੇ ਬਾਪੂ ਜੀ ਨੇ। ਤੇ ਕਿਚਨ ਦਾ ਸਾਈਜ਼ ਗੱਲ ਕਰੀਏ ਬਾਰਾਂ ਬਾਏ ਗਿਆਰਾਂ ਦਾ ਸਾਈਜ਼ ਹੈ ਜੀ। ਜੇਕਰ ਤੁਸੀਂ ਇਹਦੇ ਨਾਲ ਦੀ ਕੋਠੀ ਬਣਾਉਣੀ ਹੈ ਤਾਂ ਤੁਸੀਂ ਇਹਦਾ ਨਕਸ਼ਾ ਵੀ ਨੋਟ ਕਰ ਸਕਦੇ ਹੋ ਕਾਪੀ ਪੈਨਾਂ ਦੇ ਉੱਤੇ। ਤੇ ਬੜੀ ਰੌਸ਼ਨੀਦਾਰ ਤੇ ਹਵਾਦਾਰ ਇਹ ਕੋਠੀ ਬਣਾਈ ਗਈ ਆ। ਤੇ ਬਿਲਕੁਲ ਸਾਹਮਣੇ ਆਪਣਾ ਇੱਧਰ ਆ ਜਾਂਦਾ ਗਾ ਡਰਾਇੰਗ ਰੂਮ ਜੀ। ਤੇ ਡਰਾਇੰਗ ਰੂਮ ਦਾ ਦੋਸਤੋ ਚੌਦਾਂ ਬਾਏ ਬਾਰਾਂ ਦਾ ਏਰੀਆ ਰੱਖਿਆ ਗਿਆ ਗਾ। ਆਰਾਮ ਦੇ ਨਾਲ ਇੱਥੇ ਅੱਠ ਤੋਂ ਦਸ ਬੰਦੇ ਸਿਟਿੰਗ ਕਰ ਸਕਦੇ ਹੈਗੇ। ਤੇ ਦੋਸਤੋ ਗੱਲ ਕਰੀਏ ਇਸ ਕੋਠੀ ਨੂੰ ਬਣਾਉਣ ਵਾਲੇ ਜਿਹੜੇ ਠੇਕੇਦਾਰ ਸਨ, ਉਹਨਾਂ ਨੇ ਇੱਥੇ ਠੇਕੇ ਦੇ ਉੱਤੇ ਹੀ ਕੰਮ ਕੀਤਾ ਗਾ। ਉਹਨਾਂ ਦੀ ਲੇਬਰ ਚਾਰ ਲੱਖ ਪੰਜਾਹ ਹਜ਼ਾਰ ਰੁਪਈਆ ਬਣੀ ਸੀਗੀ ਇਸ ਕੋਠੀ ਨੂੰ ਬਣਾਉਣ ਦੇ ਉੱਤੇ। ਦੋਸਤੋ ਠੇਕੇਦਾਰ ਜੀਆਂ ਨੇ ਡੇਢ ਸੌ ਰੁਪਈਏ ਫੁੱਟ ਦੇ ਹਿਸਾਬ ਦੇ ਨਾਲ ਵੀਰੇ ਹੁਣਾਂ ਤੋਂ ਰੇਟ ਲਿਆ ਸੀਗਾ ਇਸ ਕੋਠੀ ਨੂੰ ਬਣਾਉਣ ਦੇ ਲਈ। ਤੇ ਆਓ ਤੁਹਾਨੂੰ ਇਸ ਕੋਠੀ ਦਾ ਆਪਾਂ ਫਸਟ ਬੈੱਡਰੂਮ ਵੀ ਦਿਖਾਉਣੇ ਆਗੇ। ਤੇ ਇਹ ਜਿਹੜਾ ਤੁਸੀਂ ਦੋਸਤੋ ਬੈੱਡਰੂਮ ਦੇਖ ਰਹੇ ਹੋ, ਇਹ ਚੌਦਾਂ ਬਾਏ ਬਾਰਾਂ ਦੇ ਬੈੱਡਰੂਮ ਸਾਰੇ ਨੇਗੇ ਤੇ ਇਹਨਾਂ ਦੇ ਵਿੱਚ ਨਾ ਤਾਂ ਕੋਈ ਅਟੈਚ ਵਾਸ਼ਰੂਮ ਰੱਖਿਆ ਹੋਇਆਗਾ ਤੇ ਨਾ ਹੀ ਇਹਦੇ 'ਚ ਕੋਈ ਡਰੈਸਿੰਗ ਰੱਖਿਆ ਹੋਇਆਗਾ। ਇਹਦੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਇੱਕ ਵਾਸ਼ਰੂਮ ਰੱਖਿਆ ਹੋਇਆਗਾ, ਵੀ ਜਿਹਨੇ ਵੀ ਯੂਜ਼ ਕਰਨਾਗਾ ਉਹ ਇੱਥੋਂ ਨਿਕਲ ਕੇ ਇੱਧਰ ਨੂੰ ਆਪਾਂ ਯੂਜ਼ ਕਰ ਸਕਦੇ ਹਾਂਗੇ ਜੀ। ਦੋਸਤੋ ਇਸ ਕੋਠੀ ਦੇ ਵਿੱਚ ਬਜਰੀ ਬਾਰਾਂ ਸੌ ਫੁੱਟ ਲੱਗੀ ਹੈਗੀ ਤੇ ਜਿਹੜੀ ਕਿ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਆਈ ਹੈਗੀ। ਤੇ ਜਿਹੜੀ ਤੁਸੀਂ ਇਹ ਟਾਇਲ ਦੇਖ ਰਹੇ ਹੋਵੋਗੇ ਇਹ ਕਜ਼ਾਰੀਆ ਕੰਪਨੀ ਦੀ ਹੈਗੀ। ਟੋਟਲ ਲਿਆਉਣ ਤੇ ਦੋ ਲੱਖ ਰੁਪਈਆ ਖਰਚਾ ਆਇਆ ਸੀਗਾ, ਦੋ ਲੱਖ ਰੁਪਏ ਦਾ ਕੈਮੀਕਲ ਤੇ ਲੇਬਰ ਸਮੇਤ ਟੋਟਲ ਇਹ ਤੇ ਅੰਦਰ ਬਾਹਰ ਜਿੰਨਾ ਵੀ ਕੰਮ ਹੋਇਆ ਛੇ ਲੱਖ ਰੁਪਏ ਦੀ ਲਾਗਤ ਲੱਗੀ ਹੈ ਜੀ। ਤੇ ਬਾਕੀ ਇੱਧਰ ਸੈਕੰਡ ਬੈੱਡਰੂਮ ਆ ਗਿਆ ਦੋਸਤੋ, ਇਹ ਵੀ ਚੌਦਾਂ ਬਾਏ ਬਾਰਾਂ ਦਾ ਹੈਗਾ। ਤੇ ਇਹ ਬੈੱਡਰੂਮ ਦੇ ਬਿਲਕੁਲ ਸਾਹਮਣੇ ਥਰਡ ਆਪਣਾ ਬੈੱਡਰੂਮ ਆ ਗਿਆ ਜੀ ਚੌਦਾਂ ਬਾਏ ਬਾਰਾਂ ਦਾ। ਤੇ ਤੁਸੀਂ ਦੇਖ ਸਕਦੇ ਹੋਗੇ ਇਹ ਜੀ ਗਰਾਊਂਡ ਫਲੋਰ ਦੀ ਦੋਸਤੋ ਪਲੈਨਿੰਗ ਆ, ਤੇ ਆਓ ਆਪਾਂ ਤੁਹਾਨੂੰ ਉੱਪਰੋਂ ਵੀ ਇਸ ਕੋਠੀ ਦਾ ਟੂਰ ਕਰਾਉਣੇ ਆ। ਤੇ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਦੋਸਤੋ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਫਸਟ ਫਲੋਰ ਦੇ ਉੱਪਰ। ਜਿਹੜੀ ਇਹ ਕਜ਼ਾਰੀਆ ਦੀ ਟਾਇਲ ਲੱਗੀ ਆ ਦੋਸਤੋ, ਇਹਦਾ ਸਾਈਜ਼ ਹੈਗਾ ਚਾਰ ਬਾਈ ਦੋ ਦਾ, ਤੇ ਇੱਥੇ ਇਹਦੀ ਚੌੜਾਈ ਰਹਿ ਜਾਂਦੀ ਹੈ ਜੀ ਦਸ ਫੁੱਟ ਤੇ ਲੰਬਾਈ ਰਹਿ ਜਾਂਦੀ ਹੈ ਕਿ ਚੌਦਾਂ ਫੁੱਟ ਲੌਬੀ ਦੀ। ਇਸ ਕੋਠੀ ਦੇ ਵਿੱਚ ਜਿਹੜਾ ਦੋਸਤੋ ਟੂਟੀਆਂ ਦਾ ਕੰਮ ਹੋਇਆਗਾ, ਉਹ ਆਸ਼ੀਰਵਾਦ ਕੰਪਨੀ ਦਾ ਹੋਇਆਗਾ। ਉਹ ਪਾਈਪਾਂ ਵਗੈਰਾ ਸਾਰਾ ਕੁਝ ਅੰਦਰ ਪੈ ਚੁੱਕੀਆਂ ਨੇ, ਤੇ ਟੂਟੀਆਂ ਦਾ ਜਿਹੜਾ ਬਾਹਰਲਾ ਸਮਾਨ ਹੈਗਾ ਉਹ ਰਹਿੰਦਾ ਗਾ। ਇੱਕ ਲੱਖ ਪੰਜਾਹ ਕੁ ਹਜ਼ਾਰ ਰੁਪਏ ਦਾ ਉਹ ਖਰਚਾ ਆਏਗਾ ਦੋਸਤੋ। ਤੇ ਇਹ ਆਪਣਾ ਫਸਟ ਬੈਡਰੂਮ ਆ ਗਿਆ ਜੀ ਉੱਪਰੋਂ, ਤੇ ਇਹਦੇ 'ਚ ਵੀ ਸੇਮ ਕਨਸੈਪਟ ਰੱਖਿਆ ਹੋਇਆ ਹੈਗਾ। ਇਹਦੇ 'ਚ ਵਾਸ਼ਰੂਮ ਤੇ ਡਰੈਸਿੰਗ ਅਟੈਚ ਨਹੀਂ ਰੱਖੇ ਹੋਏ ਜੀ। ਤੇ ਦੋਸਤੋ, ਇਸ ਕੋਠੀ ਦੇ ਵਿੱਚ ਜਿਹੜਾ ਬਿਜਲੀ ਦਾ ਕੰਮ ਹੋਇਆਗਾ, ਉਹ ਹੈਵਲ ਕੰਪਨੀ ਦਾ ਹੋਇਆਗਾ, ਤੇ ਇਹਦੇ 'ਚ ਸਾਰੀਆਂ ਜਿਹੜੀਆਂ ਸੁੱਚਾਂ ਵਗੈਰਾ ਸਾਰਾ ਕੰਮ ਹੋ ਚੁੱਕਿਆ ਗਾ। ਤਕਰੀਬਨ ਇੱਕ ਲੱਖ ਸੱਠ ਹਜ਼ਾਰ ਦਾ ਕੰਮ ਹੋਇਆ ਜੀ। ਤੇ ਬਾਕੀ ਤੁਸੀਂ ਉੱਪਰੋਂ ਦੇਖ ਸਕਦੇ ਹੋ, ਇੱਧਰ ਇੱਕ ਹੋਰ ਸੈਕੰਡ ਬੈਡਰੂਮ ਆ ਗਿਆ, ਤੇ ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ ਨੌਂ ਬਾਈ ਛੇ ਦਾ ਬਾਥਰੂਮ ਆ ਜੀ। ਕਾਫੀ ਸੋਹਣਾ ਅੰਦਰ ਕੰਮ ਹੋਇਆ ਹੈਗਾ। ਇਸ ਕੋਠੀ ਦੇ ਵਿੱਚ ਜਿਹੜਾ ਸਰੀਆ ਦੋਸਤੋ ਉਹ ਪੰਜਾਹ ਕੁ ਕੁਆਂਟਲ ਆਇਆ ਹੈਗਾ ਟੋਟਲ, ਜਾਣੀ ਕਿ ਦੋਏ ਲੈਂਟਰਾਂ 'ਚ ਪੰਜਾਹ ਕੁ ਕੁਆਂਟਲ ਜਿੰਨਾ ਵੀ ਸਾਰਾ ਸਰੀਆ ਪਿਆ ਹੈਗਾ, ਤੇ ਤਿੰਨ ਲੱਖ ਵੀਹ ਕੁ ਹਜ਼ਾਰ ਰੁਪਏ ਦਾ ਖਰਚਾ ਸਰੀਏ ਸਰੀਏ ਤੇ ਆਏਗਾ। ਬਾਕੀ ਇੱਥੇ ਬੈਠਣ ਦੇ ਲਈ ਗਰਮੀਆਂ ਸਰਦੀਆਂ ਦੇ ਵਿੱਚ ਇੱਕ ਹੋਰ ਬਹੁਤ ਸੋਹਣਾ ਪੋਰਚ ਦਾ ਏਰੀਆ ਬਣਾਇਆ ਹੋਇਆ ਹੈਗਾ, ਤੇ ਸਾਹਮਣੇ ਜਿਹੜੇ ਤੁਸੀਂ ਪਾਵੇ ਦੇਖ ਰਹੇ ਹੋਵੋਗੇ, ਇਹ ਤੇ ਤੀਹ ਕੁ ਹਜ਼ਾਰ ਰੁਪਏ ਦਾ ਖਰਚਾ ਆਇਆਗਾ ਬਾਈ ਹੁਣਾਂ ਦੇ ਦੱਸਣ ਮੁਤਾਬਕ। ਜੇ ਗੱਲ ਕਰੀਏ ਇਸ ਕੋਠੀ ਨੂੰ ਬਣਾਉਣ ਤੇ ਟੋਟਲ ਖਰਚਾ ਹੁਣ ਤੱਕ ਕਿੰਨਾ ਕੁ ਆ ਚੁੱਕਿਆ, ਉਨੱਤੀ ਕੁ ਲੱਖ ਰੁਪਈਆ ਤੁਸੀਂ ਮੰਨ ਸਕਦੇ ਹੋ ਵੀ ਇਸ ਕੋਠੀ ਨੂੰ ਬਣਾਉਣ ਦੇ ਉੱਤੇ ਅੱਜ ਦੇ ਦਿਨ ਤੱਕ ਖਰਚਾ ਆਏਗਾ। ਤੇ ਬਾਕੀ ਤੁਹਾਨੂੰ ਇਹ ਹੋਮ ਟੂਰ ਕਿਵੇਂ ਦਾ ਲੱਗਿਆ, ਸਾਡੇ ਨਾਲ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ, ਤੇ ਇਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।